ਚਲੋ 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 ਧਾਲੀਵਾਲ।
ਚੱਕ ਲਾ ਹੁਣ ਇਹ ਕਿੱਥੇ ਜਾ ਛਿਆਨਵੇਂ ਸਪੀਡ।
ਮੇਰਾ ਨਾਮ ਜੀ ਅ, ਜਗਵਿੰਦਰ ਸਿੰਘ ਹੈ ਜੀ। ਮੈਂ ਟ੍ਰੈਫਿਕ ਇੰਚਾਰਜ ਦੇਵੀਗੜ੍ਹ ਲੱਗਾ ਹੋਇਆ ਜੀ ਤੇ ਅੱਜ ਮੇਰੇ ਨਾਲ ਟ੍ਰੈਫਿਕ ਇੰਚਾਰਜ ਅ, ਸਮਾਣਾ ਨਾਲ ਨੇ ਸਰਦਾਰ ਨਿਰਮਲ ਸਿੰਘ ਜੀ, ਤੇ ਅੱਜ ਇਹਨਾਂ ਦੇ ਏਰੀਏ ਦੀ ਟਰਨ ਬਣਦੀ ਹੈ ਜੀ, ਤੇ ਅਸੀਂ ਇਹਨੂੰ ਇਹ ਇਸ ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਜਿਹੜੀਆਂ ਗੱਡੀਆਂ ਓਵਰ ਸਪੀਡ ਆ ਰਹੀਆਂ ਹੈਗੀਆਂ, ਉਹਨਾਂ ਦਾ ਚਲਾਨ ਕਰਨ ਲੱਗੇ ਹਾਂ ਜੀ।
ਹੁਣ ਤੱਕ ਕਿੰਨੇ ਚਲਾਨ ਹੋ ਚੁੱਕੇ ਨੇ ਤੇ ਕਿੰਨੀ ਗੱਡੀ ਜਿਹੜੀ ਹੈ, ਮਤਲਬ ਸੋਚ ਗੱਲ ਕੀਤੀ ਹੈ, ਐਵਰੇਜ ਦੀ ਗੱਲ ਕੀਤੀ ਹੈ, ਪੰਜਾਬ 'ਚੋਂ ਕਿੰਨੀਆਂ ਗੱਡੀ ਜਿਹੜੀ ਹੈਗੀ ਤੇਜ਼ ਓਵਰ ਸਪੀਡ ਹੈਗੀਆਂ ਨੇ?
ਸਰ, ਸਾਹਿਬ ਬਹਾਦਰ ਐਸਐਸਪੀ ਸਾਹਿਬ ਵਿਕਰਮਜੀਤ ਦੁੱਗਲ ਜੀ ਦੀ ਰਹਿਨੁਮਾਈ ਹੇਠ ਅਸੀਂ ਕੰਮ ਕਰਦੇ ਹੈਗੇ ਆ ਜੀ, ਤੇ ਕੁਲਵਿੰਦਰ ਚੀਮਾ ਜੀ ਡੀਐਸਪੀ ਸਾਡੇ ਅਸ਼ੂ ਰਾਮ ਜੀ ਸਾਨੂੰ ਵੱਖ-ਵੱਖ ਸਰਕਲਾਂ ਦੇ ਵਿੱਚ ਓਵਰ ਸਪੀਡ ਦੇ ਜਿਹੜੇ ਚਲਾਨ ਹੈਗੇ ਨੇ ਜੀ, ਉਹ ਕਰਨ ਦੀ ਅਥਾਰਟੀ ਦਿੱਤੀ ਹੋਈ ਹੈ ਜੀ। ਤੇ ਅ, ਜਿਹੜੇ ਲੜਕੇ ਨੌਜਵਾਨ ਮੁੰਡੇ ਅੱਜ ਹੈਵੀ ਵਹੀਕਲਸ ਤੇਜ਼ ਭਜਾ ਰਹੇ ਹੈਗੇ ਨੇ ਜੀ, ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਹੈਵੀ ਰੋਡਸ ਦੇ ਉੱਪਰ ਅਸੀਂ ਨਾਕਾਬੰਦੀ ਥਾਂ ਥਾਂ ਤੇ ਕਰਦੇ ਹਾਂ ਜੀ, ਜਿੱਥੇ ਅਸੀਂ ਇਹਨਾਂ ਨੂੰ ਕੰਟਰੋਲ ਕਰ ਸਕੀਏ।
ਹੁਣ ਕਿਹੜੀ ਜਗ੍ਹਾ ਤੁਸੀਂ ਨਾਕਾ ਲਾਇਆ, ਕਿੰਨੇ ਚਲਾਨ ਹੋ ਚੁੱਕੇ ਹੁਣ ਤੱਕ?
ਇਹ ਸਰ ਸਬ ਡਿਵੀਜ਼ਨ ਸਮਾਣਾ ਤੇ ਸਬ ਡਿਵੀਜ਼ਨ ਰੂਰਲ ਦੇਵੀਗੜ੍ਹ ਦਾ ਸੈਂਟਰ ਪੁਆਇੰਟ ਆ ਸਰ ਦੋਨਾਂ ਦਾ ਜੀ, ਹਾਈ ਹਾਈਵੇ ਦੇ ਉੱਪਰ ਸਰ।
ਕਿੰਨੇ ਚਲਾਨ ਹੋ ਚੁੱਕੇ? ਜਿਹੜੇ ਚਲਾਨ ਹੋਏ ਨੇ ਜੋ ਜ਼ਿਆਦਾਤਰ ਮੁੰਡੇ ਨੇ ਜਾਂ ਕੌਣ ਨੇ ਜ਼ਿਆਦਾਤਰ, ਕਿਹੜੇ ਅੱਗੇ ਆਏ ਨੇ?
ਜ਼ਿਆਦਾ ਤੌਰ ਤੇ ਨੌਜਵਾਨ ਬੱਚੇ ਅੱਗੇ ਆ ਰਹੇ ਨੇ ਜੀ, ਜਿਹੜੇ ਕਿ ਓਵਰ ਸਪੀਡ ਗੱਡੀ ਲੈ ਕੇ ਜਾਂਦੇ ਨੇ ਜੀ।
ਓਵਰ ਸਪੀਡ ਲਾਸਟ ਤੁਹਾਡੇ ਕੋਲ ਕਿੰਨੀ ਨੋਟ ਕੀਤੀ ਗਈ ਹੈ ਹਾਈਵੇ ਤੇ ਇਸ ਟਾਈਮ?
ਇੱਥੇ ਸਰ ਇੱਕ ਸੌ ਪੰਦਰਾਂ, ਇੱਕ ਸੌ ਦਸ ਸਰ ਇਹਨੂੰ ਨਾਰਮਲ ਮੰਨਦੇ ਨੇ ਜੀ ਬੱਚੇ, ਪਰ ਜਿਹੜੀ ਇਹ ਨੈਸ਼ਨਲ ਹਾਈਵੇ ਨੰਬਰ ਸੱਤ ਹੈ ਸਰ, ਇਹਦੀ ਜਿਹੜੀ ਸਪੀਡ ਲਿਮਟ ਹੈਗੀ ਆ ਸਰ ਅੱਸੀ ਦੀ ਕੀਤੀ ਆ ਚੰਡੀਗੜ੍ਹ ਤੋਂ ਬਠਿੰਡੇ ਤੱਕ ਸਰ। ਅੱਗੇ ਅਸੀਂ ਇਹਦੇ ਬੋਰਡ ਨਹੀਂ ਪੜ੍ਹੇਗੇ ਜੀ। ਜਿਹੜਾ ਕਮੇਟੀ ਏਰੀਆ ਨਗਰ ਨਿਗਮ ਦਾ ਤੇ ਪੇਂਡੂ ਏਰੀਆ ਹੋਣ ਕਰਕੇ ਸਰ ਇਹਦੀ ਜਿਹੜੀ ਸਪੀਡ ਹੈਗੀ ਆ ਉਹ ਅੱਸੀ ਦੀ ਹੈਗੀ ਆ ਸਰ, ਅੱਸੀ ਸੱਠ ਦੀ ਜੀ।
ਹੁਣ ਤੱਕ ਕਿੰਨੇ ਚਲਾਨ ਹੋ ਚੁੱਕੇ ਨੇ?
ਸਾਡੇ ਜੀ ਹੁਣ ਤੱਕ ਅਸੀਂ ਬਾਰਾਂ ਚਲਾਨ ਕਰ ਦਿੱਤੇ ਨੇ ਜੀ, ਤੇ ਸਾਨੂੰ ਮੈਕਸਿਮਮ ਘੰਟਾ ਕੁ ਹੋਇਆ ਸਰ ਖੜ੍ਹਿਆਂ ਨੂੰ ਜੀ।
ਤੇ ਹੋਰ ਕਿੰਨੀ ਸੰਭਾਵਨਾ ਹੈਗੀ, ਕਿੰਨੀ ਹੋਰ ਹੋ ਜਾਣੀ ਹੋ ਜਾਂਦੇ ਡੇਲੀ?
ਡੇਲੀ ਦੀ ਸਰ ਅਸੀਂ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵੀਹ ਪੱਚੀ ਜਿਹੜੇ ਹੈਗੇ ਨੇ ਉਹ ਚਲਾਨ ਅਸੀਂ ਨਾਰਮਲ ਕਰ ਦਿੰਦੇ ਸਰ।
ਘੰਟੇ, ਦੋ ਘੰਟੇ?
ਦੋ ਕੁ ਘੰਟਿਆਂ ਦੇ ਵਿੱਚ ਸਰ ਹੋ ਜਾਂਦੇ।